ਅੱਜ ਬਹੁਤ ਸਾਰੀਆਂ ਰਚਨਾਵਾਂ ਅਜਿਹੀਆਂ ਹਨ ਜੋ ਸਾਨੂੰ ਗੁਰਬਾਣੀ ਦਾ ਭੁਲੇਖਾ ਪਾਉਂਦੀਆਂ ਹਨ। ਅਸੀਂ ਇੱਥੇ ਦਸਮ ਗ੍ਰੰਥ ਦੀ ਜਾਂ ਕਿਸੇ ਹੋਰ ਗ੍ਰੰਥ ਦੀ ਗੱਲ ਨਹੀਂ ਕਰ ਰਹੇ। ਆਪਾਂ ਇੱਥੇ ਆਮ ਬੋਲੀਆਂ ਜਾਣ ਵਾਲੀਆਂ, ਵਿਆਹਾਂ ਦੇ ਉੱਤੇ, ਕਾਰਡਾਂ ਦੇ ਉੱਤੇ ਛਪਣ ਵਾਲੀਆਂ ਲਾਈਨਾਂ ਜੋ ਸਾਨੂੰ ਗੁਰਬਾਣੀ ਵਰਗੀਆਂ ਹੀ ਲੱਗਦੀਆਂ ਹਨ, ਪਰ ਉਹਨਾਂ ਦਾ ਦੂਰ ਦੁਰੇਡੇ ਗੁਰਬਾਣੀ ਦੇ ਨਾਲ ਕੋਈ ਵਾਸਤਾ ਨਹੀਂ ਹੁੰਦਾ। ਮੈਂ ਤੁਹਾਨੂੰ ਕੁਝ ਪੰਕਤੀਆਂ ਜੋ ਸਾਨੂੰ ਗੁਰਬਾਣੀ ਦਾ ਭੁਲੇਖਾ ਪਾਉਂਦੀਆਂ ਹਨ, ਬੋਲ ਕੇ ਸੁਣਾਉਣਾ। ਤੁਸੀਂ ਨੋਟ ਕਰਕੇ ਰੱਖਿਓ ਕਿ ਇਹ ਕਦੀ ਵੀ ਇਹਨਾਂ ਨੂੰ ਗੁਰਬਾਣੀ ਨਹੀਂ ਸਮਝਣਾ, ਕਿਉਂਕਿ ਇਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵਿੱਚ ਦਰਜ ਨਹੀਂ ਹਨ। ਪਹਿਲੀ ਹੈ, ਸਤਿਗੁਰ ਦਾਤੇ ਕਾਜ ਰਚਾਇਆ ਆਪਣੀ ਮਿਹਰ ਕਰਾਈ, ਦਾਸਾਂ ਕਾਰਜ ਆਪ ਸਵਾਰੇ ਇਹ ਉਸ ਦੀ ਵਡਿਆਈ। ਅਗਲੀ ਪੰਕਤੀ ਸੁਣੋ, ਨਾਨਕ ਨੀਵਾਂ ਜੋ ਚੱਲੈ ਲੱਗੇ ਨਾ ਤਤੀ ਵਾਉ। ਇਹ ਪੰਕਤੀ ਵੀ ਗੁਰਬਾਣੀ ਦੀ ਨਹੀਂ। ਨਾਮ ਖੁਮਾਰੀ ਨਾਨਕਾ ਚੜੀ ਰਹੈ ਦਿਨ ਰਾਤ। ਸੁਣਨ ਨੂੰ ਤਾਂ ਇਹ ਸਾਨੂੰ ਗੁਰਬਾਣੀ ਲੱਗਦੀ ਹੈ, ਪਰ ਇਸ ਦਾ ਗੁਰਬਾਣੀ ਦੇ ਨਾਲ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਨਾਲ ਦੂਰ ਦੁਰੇਡੇ ਕੋਈ ਵਾਸਤਾ ਨਹੀਂ। ਏਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਏ, ਦੂਜਾ ਕਾਹੇ ਸਿਮਰੀਐ ਜੋ ਜੰਮੈ ਤੇ ਮਰ ਜਾਏ। ਇਹ ਵੀ ਪੰਕਤੀ ਗੁਰਬਾਣੀ ਦੇ ਨਹੀਂ। ਇਸ ਕਰਕੇ ਸੁਚੇਤ ਰਹੀਏ, ਅਜਿਹੀਆਂ ਪੰਕਤੀਆਂ, ਅਜਿਹੀਆਂ ਲਾਈਨਾਂ ਜੋ ਸਾਨੂੰ ਭੁਲੇਖਾ ਗੁਰਬਾਣੀ ਦਾ ਪਾਉਂਦੀਆਂ ਹਨ, ਕੱਲ੍ਹ ਨੂੰ ਇਹੀ ਛੋਟੇ-ਛੋਟੇ ਭੁਲੇਖੇ ਵੱਡੇ ਭੁਲੇਖੇ ਬਣ ਕੇ ਸਾਡੇ ਸਾਹਮਣੇ ਆਉਂਦੇ ਹਨ। ਇਸ ਕਰਕੇ ਸੁਚੇਤ ਰਹੀਏ, ਗੁਰਬਾਣੀ ਨੂੰ ਗੁਰਬਾਣੀ ਸਮਝੀਏ ਤੇ ਇਹਨਾਂ ਲਾਈਨਾਂ ਤੋਂ ਦੂਰ ਰਹੀਏ।